ਖੜ ਜੋ, ਖੜ ਜੋ, ਵੀਡੀਓ ਨੂੰ ਇਗਨੋਰ ਨਾ ਕਰਿਓ ਜੇ। ਆ ਸਾਹਿਬ ਪਣਗੋਟੇ ਨੇ ਤਰੱਕੀ ਨੂੰ ਲੈ ਕੇ ਕੀ ਕੁਝ ਕਹਿ ਦਿੱਤਾ, ਇੱਕ ਇੱਕ ਗੱਲ ਸੁਣਨ ਵਾਲੀ ਆ, ਵੀਡੀਓ ਪੂਰੀ ਜ਼ਰੂਰ ਦੇਖ ਲਿਓ ਜੇ। ਤੇ
ਹੁਣ ਕਿੱਥੋਂ ਤੱਕ ਬੇਸ਼ਰਮੀ ਲੋਕੀ ਸਹੀ ਜਾਂਦੇ, ਕੈਨੇਡਾ ਜਾਣ ਲਈ ਭੈਣ ਨਾਲ ਲਾਵਾਂ ਲਈ ਜਾਂਦੇ। ਓਏ ਘਰ ਦੀਆਂ ਇੱਜ਼ਤਾਂ ਨੈਟ ਉੱਤੇ ਹੁਣ ਆਉਂਦੀਆਂ ਨੇ, ਓਏ ਲਾਈਕ ਵਿਊਆਂ ਖਾਤਰ ਕੱਪੜੇ ਲਾਹੁੰਦੀਆਂ ਨੇ। ਓਏ ਵੱਢ ਖਾਣ ਨੂੰ ਪੈ ਜਾਣ ਜੇ ਕਿਤੇ ਟੋਕ ਦਿਓ, ਮੈਂ ਕਹਿੰਦਾ ਤੁਹਾਡਾ ਸਾਹਬ ਤਰੱਕੀ ਰੋਕ ਦਿਓ। ਬੇਸ਼ੱਕ ਪਹਿਲਾਂ ਲੋਕ ਨਹੀਂ ਜ਼ਿਆਦਾ ਪੜ੍ਹਦੇ ਸੀ, ਪਰ ਮਾਪਿਆਂ ਦਾ ਸਤਿਕਾਰ ਬਹੁਤ ਹੀ ਕਰਦੇ ਸੀ। ਪਹਿਲਾਂ ਪੁੱਤ ਨਾ ਫੜਦਾ ਪਿਓ ਦੀ ਦਾੜ੍ਹੀ ਸੀ, ਓਏ ਨਾ ਹੀ ਮਾਂ ਦੀ ਧੀ ਆਪਣੀ ਨਾਲ ਆੜੀ ਸੀ। ਓਏ ਕਿੱਥੇ ਲਿਖਿਆ ਪਿਓ ਦੇ ਜੁੱਤੀਆਂ ਠੋਕ ਦਿਓ, ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ।
ਤੇ ਵੀਡੀਓ ਦੇਖਣ ਤੋਂ ਬਾਅਦ ਜੇ ਤੁਹਾਨੂੰ ਵੀ ਇਹ ਵੀਡੀਓ ਚੰਗੀ ਲੱਗੀ, ਕਮੈਂਟਾਂ ਵਿੱਚ ਦੋ ਸ਼ਬਦ ਲਿਖ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ।